ਕੁੜੀਆਂ ਦੀ ਗੱਲ ਹੋਣੀ ਚਾਹੀਦੀ ਕੁੜੀਆਂ ਦਾ ਸਮਾਧਾਨ ਤੁਸੀਂ ਦੇਖੀ ਪੰਜਾਬ ਯੂਨੀਵਰਸਿਟੀ ਵਾਲੀ ਜਿਹੜੀ ਕੁੜੀ ਦੀ ਵੀਡੀਓ ਦੇਖੀ ਹੋ? ਬਾਸ ਛੱਡ ਦੇ ਦੀ ਸਾਡੇ ਸਾਰੇ ਵੱਲੋਂ ਇਹੀ ਸੰਦੇਸ਼ ਹੈ ਪੰਜਾਬ ਯੂਨੀਵਰਸਿਟੀ ਪੰਜਾਬ ਕੋਲ ਚਾਹੀਦੀ ਹੈ ਅਸੀਂ ਇਸ ਹੱਥ ਦੇ ਵਿੱਚ ਅਸੀਂ ਜਿੱਥੇ ਵੀ ਆਪਣਾ ਕੰਮ ਕਰਦੇ ਬੈਠੇ ਹਾਂ ਉਹ ਆਪਣਾ ਕੰਮ ਕਰਦੇ ਬੈਠੇ ਅਸੀਂ ਆਪਣਾ ਕੰਮ ਕਰਦੇ ਬੈਠੇ ਇਹ ਇਹ ਜੀ ਚੀਜ਼ ਪੰਜਾਬ ਦੀ ਉਹ ਪੰਜਾਬ ਕੋ ਰਹੀ ਨਹੀਂ ਜੀ ਕਿ ਜਿਹੜੀਆਂ ਕੁੜੀਆਂ ਨੇ ਹੌਸਲਾ ਦਿਖਾਇਆ ਉਹਨਾਂ ਕੁੜੀਆਂ ਦੀ ਜ਼ੋਰਦਾਰ ਤਾੜੀ ਹੋਣੀ ਚਾਹੀਦੀ ਹੈ ਤੁਹਾਡੇ ਸਾਰਿਆਂ ਨੂੰ। ਸਹੀ ਕਿਹਾ ਜੀ। ਇੱਥੇ ਜੀ। ਮੇਰਾ ਯਾਰ ਮੇਰੀਆਂ ਦੇ ਮੇਰਾ ਨਹੀਂ ਹੌਸਲਾ। ਤੇਰਵਾਰ ਦਿਨ ਨਾ ਪਰੇ ਨਾ। ਕੁੜੀਆਂ ਦੀ ਗੱਲ ਬੋਣੀ ਚਾਹੀਦੀ ਹੈ ਕੁੜੀਆਂ ਦਾ ਸਮਾਧ। ਤੁਸੀਂ ਦੇਖੀ ਪੰਜਾਬ ਯੂਨੀਵਰਸਿਟੀ ਵਾਲੀ ਜਿਹੜੀ ਕੁੜੀ ਦੀ ਵੀਡੀਓ ਦੇਖੀ? ਬਹੁਤ ਸ਼ਾਨਦਾਰ ਜੀ। ਤੁਹਾਡੇ ਸਾਰਿਆਂ ਵੱਲੋਂ ਇਹੀ ਸੰਦੇਸ਼ ਹੈ ਜੀ। ਪੰਜਾਬ ਯੂਨੀਵਰਸਿਟੀ ਪੰਜਾਬ ਕੋਲ ਲਈ ਦੀ ਅਸੀਂ ਇਸ ਹੱਤ ਵਿੱਚ ਅਸੀਂ ਜਿੱਦ ਤੋਂ ਆਪਣਾ ਕੰਮ ਕਰਦੇ ਬੈਠੇ ਹਾਂ ਉਹ ਆਪਣਾ ਕੰਮ ਕਰਦੇ ਅਸੀਂ ਆਪਣਾ ਕੰਮ ਕਰਦੇ ਬੈਠੇ ਜਿਹੜੀ ਸੀ ਪੰਜਾਬ ਦੀ ਉਹ ਪੰਜਾਬ ਕੋਲ ਨਹੀਂ ਲੈ ਗਈ ਜਿਹੜੀਆਂ ਕੁੜੀਆਂ ਨੇ ਹੌਸਲਾ ਲਗਾਇਆ ਉਹਨਾਂ ਕੁੜੀਆਂ ਦੀ ਜ਼ੋਰਦਾਰ ਤਾੜੀ ਹੋਣੀ ਚਾਹੀਦੀ ਹੈ ਤੁਹਾਡੇ ਸਾਰਿਆਂ ਨੂੰ ਥੈਂਕ ਯੂ ਜੀਓ ਮੈਕੈਟੈਸੀ ਮੇਰਾ ਯਾਰਾ ਬੰਗਿਆ ਦੇ ਮੇਰਾ ਨਹੀਂ ਹੁਸਨ ਦਾ ਇਹੋ ਬਾਰੇ ਤੇ ਨਾ ਕੋਈ ਕਿਹੜੀ ਗੱਲ ਹੋਣੀ ਚਾਹੀਦੀ ਕੁੜੀ ਉਜੀ ਦੇਖੀ ਪੰਜਾਬ ਯੂਨੀਵਰਸਿਟੀ ਵਾਲੀ ਜਿਹੜੀ ਕੁੜੀ ਦੀ ਵੀਡੀਓ ਦੇਖੀਓ। ਬਾਸ ਰੱਟ ਦੇ ਦੀ। ਸਾਰੇ ਸਾਰਿਆਂ ਵੱਲੋਂ ਇਹ ਸੰਦੇਸ਼ ਹੈ ਜੀ। ਪੰਜਾਬ ਯੂਨੀਵਰਸਿਟੀ ਪੰਜਾਬ ਕੋਲ ਚਾਹੀਦੀ ਹੈ ਅਸੀਂ ਇਸ ਹੱਥ ਦੇ ਵਿੱਚ। ਅਸੀਂ ਜਿੱਥੇ ਆਪਣਾ ਕੰਮ ਕਰਦੇ ਬਸ ਅਸੀਂ ਆਪਣਾ ਕੰਮ ਕਰਦੇ ਬਸ ਅਸੀਂ ਆਪਣਾ ਕੰਮ ਕਰਦੇ ਵਿੱਚ। ਇਹ ਜਿਹੜੀ ਚੀਜ਼ ਪੰਜਾਬ ਦੀ ਉਹ ਪੰਜਾਬ ਕੋਲ ਚਾਹੀਦੀ ਹੈ। ਤੇ ਜਿਹੜੀਆਂ ਕੁੜੀਆਂ ਨੇ ਹੌਸਲਾ ਦਿਖਾਇਆ ਉਹਨਾਂ ਕੁੜੀਆਂ ਦੀ ਜ਼ੋਰਦਾਰ ਤਾੜੀ ਹੋਣੀ ਚਾਹੀਦੀ ਹੈ ਤੁਹਾਡੇ ਸਾਰਿਆਂ ਨੂੰ। ਦੇਖੀ ਜੀ ਉਹ ਜਿਆ ਕੱਫਸੀ ਬੇਰ ਲਾਰੇ ਬੰਗਿਆ ਦੇ ਬੇਰਾਂ ਦੇ ਉਸਤਾਦ ਇਹੋ ਵਾਰ ਦੇ ਨਾ ਕਰੇ ਕਿ ਤਾ ਇਹਦੀ ਗੱਲ ਬੁੜੀ ਚੰਗੀ ਕੁੜੀਆਂ ਦਾ ਸਮਾਜ ਹੈ ਜਿਸ ਨੂੰ ਦੇਖੀ ਪੰਜਾਬ ਯੂਨੀਵਰਸਿਟੀ ਵਾਲੀ ਜਿਹੜੀ ਕੁੜੀ ਦੀ ਵੀਡੀਓ ਦੇਖੀਓ ਬਾਹਰ ਛੱਡ ਦੇ ਜੀ ਤੇ ਸਾਡੇ ਸਾਰਿਆਂ ਵੱਲੋਂ ਇਹੀ ਸੰਦੇਸ਼ ਹੈ ਜੀ ਪੰਜਾਬ ਯੂਨੀਵਰਸਿਟੀ ਪੰਜਾਬ ਕੋਲ ਕਹਿੰਦੀ ਹੈ ਅਸੀਂ ਇਸ ਹੱਥ ਨੂੰ ਅਸੀਂ ਜਿੱਦ ਕਰਕੇ ਆਪਣਾ ਨਾਮ ਕਰਦੇ ਬੈਰੋ ਨਾ ਨਾ ਉ ਆਪਣਾ ਕਰਦੇ ਬੈਸੀ ਆਪਣਾ ਕਰਦੇ ਬੈ ਜਿਹੜੀ ਜਿਹੜੀ ਪੰਜਾਬ ਦੀ ਉਹ ਪੰਜਾਬ ਕੋਲ ਨਹੀਂ ਲੈਦੀ ਜਿਹੜੀਆਂ ਕੁੜੀਆਂ ਨੇ ਹੌਸਲਾ ਦਿਖਾਇਆ ਉਹਨਾਂ ਕੁੜੀਆਂ ਲਈ ਜ਼ੋਰਦਾਰ ਤਾਰੀ ਹੁਣ ਚਾਹੀਦੀ ਸੋ ਸਾਰੇ ਥੈਂਕ ਯੂ ਸੋ ਮੀਆ ਕਿੱਥੇ ਸੀ ਮੇਰਾ ਯਾਰ ਮੈਂ ਗਿਆ ਤੇ ਮੈਂ ਆਈ ਉਹ ਸਾਹ ਦਾ ਇਹ ਬਾਰੇ ਦੇ ਨਾ ਕਰੇ ਕਿ ਮਾਰੀ ਇਹਦੀ ਗੱਲ ਹੋਣੀ ਚਾਹੀਦੀ ਕੁੜੀਆਂ ਦਾ ਸਮਾਜ ਦਾ ਤੁਸੀਂ ਦੇਖੀ ਪੰਜਾਬ ਯੂਨੀਵਰਸਿਟੀ ਵਾਲੀ ਜਿਹੜੀ ਕੁੜੀ ਦੀ ਵੀਡੀਓ ਦੇਖੀ ਹੋ ਆਹ ਛੱਡ ਦੇ ਦੀ ਸਾਰੇ ਸਾਧਿਆਵਾਂ ਵੱਲੋਂ ਇਹ ਸੰਦੇਸ਼ ਜ ਪੰਜਾਬ ਯੂਨੀਵਰਸਿਟੀ ਪੰਜਾਬ ਕੋਲ ਜਾਂਦੀ ਹੈ ਅਸੀਂ ਇਸ ਹੱਤ ਵਿੱਚ ਅਸੀਂ ਜਿੱਥੇ ਆਪਣਾ ਕੰਮ ਕਰਦੇ ਬੈਠੇ ਹਾਂ ਉਹ ਆਪਣਾ ਕੰਮ ਕਰਦੇ ਅਸੀਂ ਆਪਣਾ ਕੰਮ ਕਰਦੇ ਵਿੱਚ ਜਿਹੜੀ ਚੀਜ਼ ਪੰਜਾਬ ਦੀ ਉਹ ਪੰਜਾਬ ਕੋਲ ਜਾਂਦੀ ਹੈ ਜਿਹੜੀਆਂ ਕੁੜੀਆਂ ਨੇ ਹੌਸਲਾ ਦਿਖਾਇਆ ਉਹਨਾਂ ਕੁੜੀਆਂ ਦੀ ਜ਼ੋਰਦਾਰ ਤਾੜੀ ਹੋਣੀ ਚਾਹੀਦੀ ਹੈ ਤੁਹਾਡੇ ਸਾਰਿਆਂ ਨੂੰ ਥੈਂਕ ਯੂ ਜੀਆ ਇੱਥੇ ਸੀ ਮੇਰਾ ਯਾਰ ਹੈ ਮੈਂ ਗਿਆ ਤੇ ਮੈਂ ਨਹੀਂ ਹੱਸਦਾ ਤੇਰ ਵਾਰ ਦੇ ਨਾ ਪਰੇ